ਇਹ ਵਿਰਾਸਤ ਵਿੱਚ ਮਿਲਿਆ ਸਾਨੂੰ।
ਕਿਵੇਂ?
ਸਾਡੇ ਬਜ਼ੁਰਗ ਵੀ ਪਹਿਲਾਂ ਇੱਥੇ ਇਹ ਸੰਤਾਪ ਹੰਢਾਉਂਦੇ ਰਹੇ ਨੇ ਤੇ ਉਸੇ ਤਰ੍ਹਾਂ ਹੀ ਸਾਡੀ ਪੀੜ੍ਹੀ ਦਰ ਪੀੜ੍ਹੀ ਚੱਲਦਾ ਆਂਦਾ
ਹਾਂ।
ਸਾਡੇ ਪਹਿਲਾਂ ਦਾਦਿਆਂ ਤੇ ਹੋ ਗਈ, ਸਾਡੇ ਪਿਓਾਂ ਤੇ ਹੋ ਗਈ, ਹੁਣ ਸਾਡੇ ਤੇ ਬਣੀ ਹੈਗਾ, ਸਾਡੇ ਆਉਣ ਵਾਲੇ ਬੱਚਿਆਂ ਤੇ।
ਹੂੰ।
ਜੇ ਇਸ ਤਰ੍ਹਾਂ ਪ੍ਰਸ਼ਾਸਨ ਕਰੇਗਾ ਤਾਂ ਧੱਕਾਸ਼ਾਹੀ ਪਾਣੀ ਛੱਡਣ ਦੀ। ਕੱਲ ਆਏ ਸੀ ਮੋਦੀ ਸਾਹਿਬ, ਉਹ 16 ਕਰੋੜ ਨਾਲ ਕੀ ਬਣੂਗਾ?
1600 ਕਰੋੜ ਨਾਲ।
ਹਾਂ, ਕੀ ਬਣੂਗਾ? ਕਿੱਥੋਂ ਲੈ ਕੇ ਸਾਰਾ ਪੰਜਾਬ ਦਾ ਬੇੜਾ ਹੀ ਗਰਕ ਕਰਤਾ ਨੇ।
ਕੀ ਕੀਤਾ ਜਾਵੇ, ਸਾਰਾ ਇਲਾਕਾ ਡੁੱਬ ਗਿਆ ਜੀ। ਪਰਵਾਹ ਨਹੀਂ ਮੰਨਦੇ ਕਿਸੇ ਦੀ। ਕੋਈ ਨਹੀਂ, ਅਗਲੇ ਸਾਲ ਰੱਬ ਹੋਰ ਦੇਊਗਾ ਜੀ।
ਇੱਕ ਤਰੀਕ ਤੋਂ ਸਰਕਾਰਾਂ ਨੂੰ ਪਤਾ ਸੀ ਵੀ ਪਾਣੀ ਵੱਧ ਰਿਹਾ ਹੈ। ਇਹਨੇ ਕੀ ਕਰਿਆ 15 ਅਗਸਤ ਦਾ ਇੰਤਜ਼ਾਰ ਕੀਤਾ ਵੀ 15 ਅਗਸਤ ਖਰਾਬ ਨਾ ਹੋਏ ਸਾਡੀ, ਇਸ ਕਰਕੇ ਉਹਨਾਂ 17 ਅਗਸਤ ਨੂੰ ਪਾਣੀ ਛੱਡਿਆ।
ਇਹ ਪਤਾ ਨਹੀਂ ਹੁਣ ਇਹਨਾਂ ਨੂੰ ਆਪ ਵਾਲਿਆਂ ਨੂੰ ਨੀਚਾ ਵਿਖਾਣਾ ਚਾਹੁੰਦੇ ਸੀ, ਪਰ ਸਾ- ਸਾਡਾ ਤਾਂ ਇਹਨਾਂ ਬੇੜਾ ਗਰਕ ਕਰਤਾ ਨਾ।
ਤੇ ਇਹ ਵਿੱਚ ਹੜ੍ਹ ਆਇਆ ਸੀ ਤੇ ਮਜ਼ਾਕ ਹੀ ਕੀਤਾ ਗਿਆ ਸੀ 6800 ਰੁਪਏ ਪ੍ਰਤੀ ਏਕੜ ਮੁਆਵਜ਼ਾ।
ਹੂੰ
ਜੇ ਕਿ ਇੱਕ ਲਵਾਈ ਨਹੀਂ ਪ- ਪੂਰੀ ਹੁੰਦੀ।
ਹੂੰ
ਆੜ ਦਾ ਕੱਦੂ ਕਰਨਾ, ਸਾਡੇ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਮੈਨੂੰ ਕੱਦੂ ਦਾ ਵੀ ਪਤਾ ਹੈ, ਪਰ ਉਹਨਾਂ ਨੇ ਇਹ ਵੀ ਪਤਾ ਹੋਣਾ ਚਾਹੀਦਾ ਵੀ ਕੱਦੂ ਕਰਨ ਤੇ ਖਰਚਾ ਵੀ ਹੁੰਦਾ ਹੈ।
ਫਾਜ਼ਿਲਕਾ ਇਲਾਕੇ 'ਚ ਆ, ਇਹਨਾਂ ਲੋਕਾਂ ਦੀ ਨਾ ਆਪਣੀ ਇੱਕ ਤਬੀਅਤ ਤੇ ਤਸਵੀਰ ਹੈ, ਬੜੇ ਮਿੱਠੇ ਸੁਭਾਅ ਦੇ, ਸਦਾ ਹੀ ਖਿੜੇ ਰਹਿੰਦੇ ਲੋਕ ਨੇ। ਆ ਬਾਈ ਹੁਣੇ ਹੁਣੇ ਗੱਲ ਕਰੀ ਜਾਂਦੇ, ਕਹਿੰਦੇ ਫਸਲਾਂ ਡੁੱਬੀਆਂ ਫਿਰ ਵੀ ਹੱਸੀ ਜਾਂਦੇ ਆ। ਇਹੀ ਗੱਲ ਹੈ ਜੀ?
ਹਾਂਜੀ ਹਾਂਜੀ, ਬਿਲਕੁਲ ਜੀ। ਕੀ ਕੀਤਾ ਜਾਵੇ, ਸਾਰਾ ਇਲਾਕਾ ਡੁੱਬ ਗਿਆ ਜੀ। ਪਰਵਾਹ ਨਹੀਂ ਮੰਨਦੇ ਕਿਸੇ ਦੀ। ਕੋਈ ਨਹੀਂ, ਅਗਲੇ ਸਾਲ ਰੱਬ ਹੋਰ ਦੇਊਗਾ ਜੀ।
ਹਾਂ।
ਟੈਨਸ਼ਨ ਨਹੀਂ ਬਾਰਡਰ ਵਾਲੇ ਜੀ।
ਬਾਰਡਰ ਵਾਲੇ ਹੋ?
ਬੱਚੇ ਵੀ ਸਾਡੇ ਬੜੇ ਦਲੇਰ ਹੈ ਜੀ।
ਦਲੇਰ ਹੈ?
ਹਾਂਜੀ।
ਬੱਚੇ ਸਾਡੇ ਵੀ ਦਲੇਰ
ਮੇਰਾ ਬੱਚਾ ਹੁਣੇ ਗਿਆ ਜੀ, ਉਹ ਉੱਥੇ ਪੁੱਛਦੇ ਰਹੇ ਸੀ ਤੈਨੂੰ ਡਰ ਨਹੀਂ ਲੱਗਦਾ? ਉਹ ਕਹਿੰਦਾ ਡਰ ਕਿਸ ਚੀਜ਼ ਦਾ?
ਹਾਂ।
6 ਸਾਲ ਦਾ ਹੈ ਬੱਚਾ।
ਅੱਛਾ, 6 ਸਾਲ ਦਾ ਹੈ।
ਹਾਂਜੀ। ਉਹਨਾਂ ਕੋਲ ਐਨਡੀਆਰਐਫ ਕੋਲ ਵੀਡੀਓ ਹੈਗੀ ਉਹਦੀ।
ਹਾਂ।
ਉਹ ਉਹਨੂੰ ਪੁੱਛਦੇ ਰਹੇ ਜੀ ਕਿ ਤੈਨੂੰ ਡਰ ਕੋਈ ਕਿਸੇ ਤਰ੍ਹਾਂ ਦਾ ਨਹੀਂ? ਡਰ ਡਰ ਰੱਖਿਆ ਹੀ ਨਹੀਂ ਕਿਤੇ।
ਕੋਈ ਰੋਣ ਪਿੱਟਣ ਨਹੀਂ ਹੈ?
ਨਾ ਨਾ, ਬਿਲਕੁਲ।
ਵੀ ਮਰ ਗਏ, ਹਾਏ ਮਰ ਗਏ।
ਇਹ ਵਿਰਾਸਤ ਵਿੱਚ ਮਿਲਿਆ ਜੀ।
ਹੈ?
ਇਹ ਵਿਰਾਸਤ ਵਿੱਚ ਮਿਲਿਆ ਸਾਨੂੰ।
ਕਿਵੇਂ?
ਸਾਡੇ ਬਜ਼ੁਰਗ ਵੀ ਪਹਿਲਾਂ ਇੱਥੇ ਇਹ ਸੰਤਾਪ ਹੰਢਾਉਂਦੇ ਰਹੇ ਨੇ ਤੇ ਉਸੇ ਤਰ੍ਹਾਂ ਹੀ ਸਾਡੀ ਪੀੜ੍ਹੀ ਦਰ ਪੀੜ੍ਹੀ ਚੱਲਦਾ ਆਂਦਾ ਹੈ।
ਹਾਂ।
ਪਹਿਲਾਂ ਹੁਣ ਪਹਿਲਾਂ।
ਸਾਡੇ ਤੇ ਬਣੀ ਹੈ
ਇਹ ਮਲਾਹ ਹੈ ਸਾਡਾ
ਹੈ?
ਸਾਡੇ ਪਹਿਲਾਂ ਦਾਦਿਆਂ ਤੇ ਹੋ ਗਈ, ਸਾਡੇ ਪਿਓਾਂ ਤੇ ਹੋ ਗਈ, ਹੁਣ ਸਾਡੇ ਤੇ ਬਣੀ ਹੈਗਾ, ਸਾਡੇ ਆਉਣ ਵਾਲੇ ਬੱਚਿਆਂ ਤੇ।
ਹੂੰ।
ਜੇ ਇਸ ਤਰ੍ਹਾਂ ਪ੍ਰਸ਼ਾਸਨ ਕਰੇਗਾ ਤਾਂ ਧੱਕਾਸ਼ਾਹੀ ਪਾਣੀ ਛੱਡਣ ਦੀ।
ਧੱਕਾਸ਼ਾਹੀ ਹੈ ਇਹ?
ਤੂੰ ਧੱਕਾਸ਼ਾਹੀ ਪਿੱਛੋਂ ਜੀ, ਹੋਰ ਨਹਿਰਾਂ ਨੂਰਾਂ ਬਹੁਤ ਨੇ ਉਧਰ ਤਾਂ ਐਵੇਂ ਥੋੜਾ ਥੋੜਾ ਪਾਣੀ ਛੱਡਦੇ ਆ।
ਹੂੰ।
ਜਿੰਨਾ ਕੋ ਸਾਰਾ ਇੱਧਰ ਲਾ ਦਿੰਦੇ ਆ ਸਤਲੁਜ ਨੂੰ, ਬਿਆਸ ਵੀ, ਸਤਲੁਜ ਵੀ।
ਉਹ ਉਹ ਤਾਂ ਇਹ ਸਮਝਦੇ ਵੀ ਅਨਪੜ੍ਹ ਲੋਕ ਨੇ, ਇਹਨਾਂ ਨੂੰ ਕੀ ਪਤਾ ਸੀ ਕੀ ਕਰੀ ਜਾਂਦੇ
ਨਹੀਂ ਜੀ ਨਹੀਂ ਐਵੇਂ ਥੋੜਾ ਅਸੀਂ ਬੈਠੇ ਹਾਂ ਦਰਿਆਵਾਂ ਤੇ ਬਾਰਡਰ ਤੇ।
ਇਹਨਾਂ ਨਾਲ ਨੌਲੇਜ ਜ਼ਿਆਦਾ ਰੱਖਦੇ ਆ ਇੱਧਰ ਦੇ ਲੋਕ।
ਹਾਂ ਸਾਰਾ ਪਤਾ ਹੈ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿ ਸਰਕਾਰਾਂ ਕੀ ਕਰਦੀਆਂ?
ਸਰਕਾਰਾਂ ਕੀ ਕਰਦੀਆਂ।
ਸਾਰੀ ਮਿਲੀ ਭੁਗਤ ਹੈ ਹੁਣ ਕੱਲ ਆਏ ਸੀ ਮੋਦੀ ਸਾਹਿਬ ਉਹ 16 ਕਰੋੜ ਨਾਲ ਕੀ ਬਣੂਗਾ?
ਹੂੰ 1600 ਕਰੋੜ ਨਾਲ।
ਹਾਂ ਕੀ ਬਣੂਗਾ? ਕਿੱਥੋਂ ਲੈ ਕੇ ਸਾਰਾ ਪੰਜਾਬ ਦਾ ਬੇੜਾ ਹੀ ਗਰਕ ਕਰਤਾ ਨੇ। ਇਹ ਪਤਾ ਨਹੀਂ ਹੁਣ ਇਹਨਾਂ ਨੂੰ ਆਪ ਵਾਲਿਆਂ ਨੂੰ ਨੀਚਾ ਵਿਖਾਣਾ ਚਾਹੁੰਦੇ ਸੀ ਪਰ ਸਾ- ਸਾਡਾ ਤਾਂ ਇਹਨਾਂ ਬੇੜਾ ਗਰਕ ਕਰਤਾ ਨਾ।
ਹੂੰ
ਸਾਰੀਆਂ ਸਰਕਾਰਾਂ ਇਹ- ਇਹ ਖਾਂਦੇ ਇਕੱਠੇ ਰੋਟੀ ਨੇ ਸ਼ਾਮ ਨੂੰ ਬਹਿ ਕੇ ਤਾਂ ਤੋਰ ਹੈ ਇਹ ਸਾਰੀਆਂ ਪਾਰਟੀਆਂ ਇਕੱਠਾ ਬਹਿ ਕੇ ਖਾਣ ਪੀਣ ਕਰਦੇ ਨੇ।
ਇਕੱਠੇ ਖਾਂਦੇ ਆ? ਉੱਥੇ ਅੰਮ੍ਰਿਤਸਰ ਬਾਪੂ ਨੇ ਗਾਲਾਂ ਬੜੀਆਂ ਬਣਾਈਆਂ ਇੱਕ ਨੇ।
ਹਾਂਜੀ।
ਹੈ
ਦੁਖੀ ਹੋਇਆ ਬੰਦਾ ਕੀ ਕਰੇਗਾ ਜੀ?
ਹੈ ਗਾਲਾਂ ਵੱਢ
ਦੁਖੀ ਹੋਇਆ ਬੰਦਾ ਕੀ ਕਰੇਗਾ ਜੀ? ਗਾਲਾਂ ਹੀ ਕੱਢੂਗਾ।
ਇਹਨਾਂ ਨੂੰ।
ਹਾਂਜੀ ਹਾਂਜੀ।
ਪਰ ਤੁਸੀਂ ਬੜੇ ਹਿੰਮਤੀ ਲੋਕ ਹੋ ਬੜੇ ਤਕੜੇ ਲੋਕ ਹੋ।
ਹੁਣ ਸਾਡੇ 23 ਵਿੱਚ ਹੜ੍ਹ ਆਇਆ ਸੀ ਤੇ ਮਜ਼ਾਕ ਹੀ ਕੀਤਾ ਗਿਆ ਸੀ 6800 ਰੁਪਏ ਪ੍ਰਤੀ ਏਕੜ ਮੁਆਵਜ਼ਾ।
ਹੂੰ
ਜੇ ਕਿ ਇੱਕ ਲਵਾਈ ਨਹੀਂ ਪ- ਪੂਰੀ ਹੁੰਦੀ।
ਹੂੰ
ਹੜ੍ਹ ਦਾ ਕੱਦੂ ਕਰਨਾ ਸਾਡੇ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਮੈਨੂੰ ਕੱਦੂ ਦਾ ਵੀ ਪਤਾ ਹੈ ਪਰ ਉਹਨਾਂ ਨੇ ਇਹ ਵੀ ਪਤਾ ਹੋਣਾ ਚਾਹੀਦਾ ਵੀ ਕੱਦੂ ਕਰਨ ਤੇ ਖਰਚਾ ਵੀ ਹੁੰਦਾ ਹੈ।
ਹਾਂ।
ਇਹ ਤਾਂ ਨਹੀਂ ਹੈਗਾ ਨਾ ਵੀ ਕੱਦੂ ਨਾ ਲੈਣ ਨਾਲ ਵੀ ਕੱਦੂ ਕਰਤਾ ਵੀ ਉਹਨਾਂ ਤੇ ਉਹ ਮਜ਼ਾਕ ਹੀ ਕੀਤਾ ਗਿਆ ਸੀ ਪ੍ਰਤੀ 6800 ਰੁਪਏ। ਤੇ ਹੁਣ ਵੀ ਇਹ ਸਾਡੀਆਂ ਫਸਲਾਂ ਜਿਹੜੀਆਂ ਲਗਭਗ ਤਿਆਰ ਹੈਗੀਆਂ ਸੀ।
ਅੱਛਾ।
ਸਾਡੇ ਹੁਣ ਝੋਨੇ ਜਿਹੜੇ ਨਾ ਇਸ ਵਾਰੀ ਪੀਆਰ 31 ਮ- ਲਾਇਆ ਲੋਕਾਂ ਨੇ।
ਹਾਂ।
ਬਹੁਤ ਜ਼ਿਆਦਾ ਪਰਮਲ।
ਹਾਂ
ਜਿਹਦੇ ਕਿ ਨਿਸਰ ਚੁੱਕਿਆ ਸੀ। ਜਿਹਦੇ ਤੇ ਤਕਰੀਬਨ ਖਰਚਾ ਹੋ ਗਿਆ ਜਿਹੜੇ ਖਰਚੇ ਦੇ ਬਾਅਦ ਤੋਂ ਬਾਅਦ ਇੱਕ ਦੋ ਸਪਰੇਆਂ ਦੀ ਕ- ਕਮੀ ਰਹਿ ਗਈ ਸੀ।
ਹਾਂ।
ਤੇ ਉਹ ਹੁਣ ਬਿਲਕੁਲ ਤਬਾਹ ਹੋ ਗਿਆ ਹੈ, ਜਿਹਦੇ ਤੇ 30 ਤੋਂ 35000 ਰੁਪਏ ਖਰਚਾ ਹੋਇਆ ਹੈ। ਤੇ ਮੰਨ ਲਓ ਉਸ ਤੋਂ ਵਿੱਚੋਂ ਸਾਨੂੰ ਹੁਣ 20000 ਰੁਪਏ ਪ੍ਰਤੀ ਏਕੜ ਐਲਾਨਿਆ ਗਿਆ ਮੁਆਵਜ਼ਾ ਜੋ ਕਿ ਬਹੁਤ ਘੱਟ ਹੈ।
ਹੂੰ ਤੇ ਹੁਣ ਕਣਕਾਂ
ਤੇ ਉਹ ਸਾਡਾ ਖਰਚਾ ਹੀ ਨਹੀਂ ਪੂਰਾ ਹੋਣਾ ਤੇ ਸਾਡੇ ਬੱਚੇ ਖਾਣਗੇ ਕਿੱਥੋਂ?
ਜਿੰਨਾ ਪਾਣੀ ਵਗੀ ਜਾਂਦਾ ਹੈ, ਜਿੰਨਾ ਰੇਤਾ ਹੋ ਜਾਣਾ ਹੈ, ਕਣਕਾਂ ਬੀਜਣੀਆਂ ਬਹੁਤ ਔਖੀਆਂ ਵੱਤਰ ਹੀ ਨਹੀਂ ਆਉਣਾ।
ਹਾਂਜੀ ਵੱਤਰ ਨਹੀਂ ਆਉਣਾ ਜੀ। ਕਣਕ ਬਹੁਤ ਵੀ ਜਿੱਥੇ ਨਾ ਘੱਟ ਤੋਂ ਘੱਟ 40% ਕਣਕ ਜਿਹੜੀ ਨਹੀਂ ਬੀਜ- ਬਿਜਾਈ ਹੋਵੇਗੀ। ਜਿਹੜੇ ਕਿ ਉਹ ਨਲੇ ਟੋਏ ਹੈਗੇ ਨੇ ਤਾਂ ਦਰਿਆਵਾਂ ਦੀ ਪੈਲੀ ਹੈ।
ਹੂੰ। ਰੁੜ ਗਈ ਉਹ?
ਕਿਉਂ ਇੱਥੇ ਕੋਈ ਹਾਂਜੀ ਰੋੜ ਗਏ ਬਹੁਤ ਟਿੱਬ ਲੱਗ ਗਿਆ ਰੇਤੇ ਦੇ।
ਰੇਤਾ ਆ ਜਾਏਗਾ ਨਾ ਸਿਲਟ ਆ ਜਾਏਗੀ ਬਿਜਾਈ ਹੋਣੀ ਨਹੀਂ ਫਿਰ ਹਾਂਜੀ ਨੀਵੇਂ ਥਾਵਾਂ ਵਾਲੇ ਤਕਸੀਮ
ਹਾਂ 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 ਤੇ ਦੁਬਾਰਾ ਤਕਸੀਮ ਕਰਨੀ ਪੈਣੀ ਹੈ ਮੈਨੂੰ ਲੱਗਦਾ ਕੱਚੀ ਮਲਕੀਅਤ ਵਾਲੇ ਵੀ ਹੈਗੇ ਇੱਥੇ?
ਹਾਂਜੀ ਅੱਗੇ ਦੋ
ਹੈ ਜ਼ਿਆਦਾਤਰ?
60% ਹੈਗੇ ਆ 60% ਕੱਚੀ ਮਲਕੀਅਤ ਹੈ।
60% ਕੱਚੀ ਵਾਲੇ ਹੈ।
ਇਹ 40%
ਤੇ ਉਹਨਾਂ ਨੂੰ ਮੁਆਵਜ਼ਾ ਕਿਵੇਂ ਮਿਲੂਗਾ ਫਿਰ? ਕਿ ਜਿਹੜਾ ਕਾਸ਼ਤਕਾਰ ਹੈ ਉਹਨੂੰ ਮਿਲ ਜਾਂਦਾ?
ਨਹੀਂ ਮਿਲਦਾ। ਕਿਸੇ ਦੀ ਗਿਰਦਾਵਰੀ ਜਿਹਦੇ ਕੋਲ ਥੋੜੀ ਬਹੁਤੀ ਸਿਫਾਰਿਸ਼ ਹੈਗੀ ਹੈ ਜਿਹਦੀ ਜਾਣ ਪਛਾਣ ਉਹ ਲੈ ਲੈਂਦਾ ਬਾਕੀ ਨਹੀਂ ਕੱਚੀ ਵਾਲਿਆਂ ਨੂੰ ਨਹੀਂ ਮਿਲਦਾ।
2000 ਉਹ ਲੈ ਲੈਂਦਾ ਹੈ। ਅੱਛਾ ਇੱਥੇ ਵੀ ਖੇਲਾ ਹੋ ਰਿਹਾ ਤੁਹਾਡੇ ਨਾਲ ਹੈ?
ਹੁਣ ਪਾਣੀ ਵੀ ਸ਼ਾਇਦ ਤੇ ਆ ਛੱਡਿਆ ਜਿਹੜਾ ਇੱਕ ਤਰੀਕ ਤੋਂ ਸਰਕਾਰਾਂ ਨੂੰ ਪਤਾ ਸੀ ਵੀ ਪਾਣੀ ਵੱਧ ਰਿਹਾ ਹੈ।
ਹਾਂ
ਇਹਨੇ ਕੀ ਕਰਿਆ 15 ਅਗਸਤ ਦਾ ਇੰਤਜ਼ਾਰ ਕੀਤਾ ਵੀ 15 ਅਗਸਤ ਖਰਾਬ ਨਾ ਹੋਏ ਸਾਡੀ ਇਸ ਕਰਕੇ ਉਹਨਾਂ 17 ਅਗਸਤ ਨੂੰ ਪਾਣੀ ਛੱਡਿਆ।
ਹਾਂ ਇਕੱਠਾ ਕਰਕੇ ਛੱਡਤਾ ਹਾਂ ਕੱਲ ਇਹਦੇ ਅੰਕੜੇ ਵੀ ਆਏ ਆ ਸਾਹਮਣੇ ਵੀ ਬੀਬੀਐਮਬੀ ਨੇ ਪੌਂਗ ਡੈਮ ਰਣਜੀਤ ਸਾਗਰ ਡੈਮ ਇਕੱਠਾ ਕਰੀ ਗਏ ਫਿਰ ਇੱਕਦਮ ਛੱਡਿਆ ਪਾਣੀ।
ਪਹਿਲਾਂ ਇਕੱਠਾ ਕਰਕੇ ਜਾਣ ਬੁੱਝ ਕੇ ਛੱਡਿਆ ਇਹ ਸਰਕਾਰਾਂ ਨੂੰ ਤਾਂ ਇਹੀ ਲੱਗਦਾ ਵੀ ਲੋਕਾਂ ਨੂੰ ਪਤਾ ਹੀ ਨਹੀਂ ਹੈ ਨਹੀਂ ਨਹੀਂ ਇਹ ਜ- ਪੰਜਾਬ ਨਹੀਂ ਉਹਨਾਂ ਮਾਰਨਾ ਹੈ।
ਕਹਿੰਦੇ ਉਹ ਤਾਂ ਮਾਰਨਾ ਉਹਨਾਂ ਨੂੰ ਸੀ।
ਕੁੱਲ ਮਿਲਾ ਕੇ ਸਾਰੇ ਸੈਂਟਰ ਸਰਕਾਰ ਦੇ
ਹਾਂ ਦੋਨਾਂ ਨੂੰ ਆ ਕਹਿੰਦਾ ਦੋਨਾਂ ਨੂੰ ਮਾਰਨਾ ਹੈ ਬਾਈ ਕਹਿੰਦਾ
ਦੋਨਾਂ ਨੇ ਮਾਰਦੇ ਨੇ ਇੱਕ ਬਰਾਬਰ।
ਦੋਨੋਂ ਪੰਜਾਬ ਚੜਦਾ ਲੈਂਦਾ ਪੰਜਾਬ ਨੂੰ ਮਾਰਨਾ ਹੈ।
ਹਾਂ ਅੱਛਾ ਚਲੋ ਬੈਠੋ ਬਾਈ ਹਾਂ
ਮਰੇਗੀ ਤਾਂ ਆਮ ਜਨਤਾ ਹੀ ਜੀ ਆਮ ਜਨਤਾ ਹੀ ਮਰੇਗੀ ਜਿੱਥੇ ਵੀ ਮਾਰ ਹੋਏਗੀ ਉਧਰ ਵੀ ਆਮ ਜਨਤਾ ਹੀ ਇੱਥੇ ਵੀ ਆਮ ਜਨਤਾ
ਉਧਰ ਲਹਿੰਦਾ
ਇੱਥੇ ਵੀ ਆਮ
ਹੀ ਹਾਂਜੀ ਦੋਨਾਂ ਪਾਸੇ
ਪੰਜਾਬ ਹੈ ਇੱਧਰ ਚੜ੍ਹਦਾ ਪੰਜਾਬ ਹੈ ਮਰਨਾ ਇਹਨਾਂ ਦੋਨਾਂ ਨੂੰ ਹੀ ਹੈ।
ਤੁਹਾਡੀਆਂ ਦੁਸ਼ਮਣ ਤੁਹਾਨੂੰ ਦੁਸ਼ਮਣੀ ਨਹੀਂ ਲੱਗਦੀ ਉਹਨਾਂ ਨਾਲ
ਨਹੀਂ ਨਹੀਂ ਬਈ ਉਹ ਬੁਲਾਉਂਦੇ ਹੀ ਬਹੁਤ ਵਧੀਆ ਹੈ।
ਨਹੀਂ ਜੀ ਦੁਸ਼ਮਣੀ ਕਾਹਦੀ ਜੀ ਉਹ ਤਾਂ ਸਾ- ਸਾਡੇ ਨਾਲ ਤਾਂ ਉਹਨਾਂ
ਅੱਛਾ
ਹਾਂਜੀ।
ਦਾ ਪ੍ਰੇਮ ਪਿਆਰ ਹੈ ਜੀ
ਐ ਦੂਰੋਂ ਆਵਾਜ਼ ਬੂਝ ਮਾਰ ਲੈਂਦੇ ਉਧਰ ਜੇ
ਹਾਂ ਜਿੱਦਾਂ
ਹਾਂਜੀ ਹਾਂਜੀ ਪ੍ਰੇਮ ਪਿਆਰ ਹੈ ਸਾਡੇ ਨਾਲ ਤਾਂ
ਵਾਹੀ ਕਰਦੇ
ਜੇ
ਉਹਨਾਂ ਬਸ ਸਰਕਾਰਾਂ ਨੇ ਵਿੱਚ ਉਤਾਰ ਲਾ ਕੇ ਤੇ ਵੰਡ ਪਾਈ ਹੈ ਸਾਡੇ ਦਿਲਾਂ 'ਚ ਵੰਡ ਨਹੀਂ
ਇਹ ਤਾਰਾਂ ਤੋਂ ਅੱਗੇ ਜਾ ਕੇ ਖੇਤੀ ਫਿਰ ਆ ਜਾਂਦੀ ਹੈ ਆਪਣੀ ਤੇ ਉਸ ਤੋਂ ਬਾਅਦ ਬਸ ਇੱਕ ਬੰਨਾ ਜਿਹਾ ਹੀ ਹੈ ਜਿਹੜਾ ਆਪਣੀ ਮਤਲਬ ਮੇਨ ਦੋਨਾਂ ਦੀ ਹੱਦ ਬਣਾਈ ਹੋਈ ਹੈ।
ਹਾਂ ਹੂੰ
ਉਧਰ ਉਹ ਖੇਤੀ ਕਰਦੇ ਆ ਇੱਧਰ ਆਪਣੇ ਖੇਤੀ ਕਰਦੇ ਆ।
ਐ ਦੂਰੋਂ ਆਵਾਜ਼ ਮਾਰ ਲੈਂਦੇ ਵੀ ਕੀ ਹਾਲ ਹੈ ਬਾਈ ਬੁਲਾ ਲੈਂਦੇ ਆ
ਦੂਰੋਂ ਹਾਂਜੀ ਬੁਲਾ ਲੈਂਦੇ ਆ ਜੀ। ਵੱਧ ਤੋਂ ਵੱਧ 20 ਮੀਟਰ ਦੀ ਦੂਰੀ ਹੁੰਦੀ ਹੈ ਜੀ।
ਤਾਰਾਂ ਤੋਂ ਪਹਿਲਾਂ ਤਾਂ ਸਾਡੇ ਦਾਦੇ ਪੜਦਾਦੇ ਚਾਹ ਪਾਣੀ ਪੁੱਛਦੇ ਸੀ।
ਚਲੋ ਜੀ ਆਓ ਜੀ ਆਓ ਬੇੜੀ ਦੇ ਵਿੱਚ ਬੈਠੀ ਕੈਮਰਾ ਪਰਸਨ ਮਲਕੀਤ ਸਿੰਘ ਦੇ ਨਾਲ simranjotsinghmakkar SMTV Fazilka.